Hello everyone, ਮੈਂ ਆਸ਼ਿਮ ਮਿੱਤਲ Arora Classes ਇਸ ਆਨਲਾਈਨ ਪਲੇਟਫਾਰਮ ਤੇ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਤਰ੍ਹਾਂ ਦੀ ਅਪਡੇਟ ਜਾਂ ਕੁਝ ਵੀ ਸਹੀ ਲੱਗਦਾ ਪਿਆ ਜਾਂ ਕੁਝ ਵੀ ਸਾਨੂੰ ਡਾਊਟ ਰਹਿੰਦਾ ਨਾ, ਤਾਂ ਨਾਲ ਦੀ ਨਾਲ ਤੁਹਾਡੇ ਸਾਹਮਣੇ ਅਸੀਂ ਉਸ ਚੀਜ਼ ਦੀ ਵੀਡੀਓ ਲੈ ਕੇ ਆਉਂਦੇ ਹਾਂ। ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚਾਉਣ ਵਾਲਾ ਇਹ ਚੈਨਲ ਅੱਜ ਫਿਰ ਇੱਕ ਹੋਰ ਤੁਹਾਡੇ ਲਈ ਇਨਫੋਰਮੇਸ਼ਨ ਲੈ ਕੇ ਆਇਆ ਹੈ। ਇਹ ਐਕਚੁਅਲ ਦੇਖੋ, ਇਨਫੋਰਮੇਸ਼ਨ ਲੈ ਕੇ ਆਉਣ ਦਾ ਰੀਜ਼ਨ ਕੀ ਸੀਗਾ? ਕਿਉਂਕਿ ਨਾ ਕਾਫੀ ਬੱਚੇ ਨਾ ਡੀਮੋਟੀਵੇਟ। ਦੇਖੋ, ਮੈਂ ਯੂਨੀਅਨ ਨਾਲ ਗੱਲ ਕੀਤੀ, ਯੂਨੀਅਨ ਨੇ ਵੀ ਇਸੇ ਚੀਜ਼ ਦੀ ਪੁਸ਼ਟੀ ਕੀਤੀ ਹੈ। ਜੋ ਵੀ ਅੱਜ ਗੱਲਾਂ ਹੋਣਗੀਆਂ, ਯੂਨੀਅਨ ਮੈਂਬਰਸ ਦੇ ਨਾਲ ਡਿਸਕਸ ਹੋਣ ਤੋਂ ਬਾਅਦ ਹੀ ਕੀਤੀਆਂ ਗਈਆਂ। ਤਾਂ ਪਹਿਲਾਂ ਮੈਂ ਸਭ ਨੂੰ ਇਹ ਕਹਾਂਗਾ, ਜਿਨ੍ਹਾਂ ਨੇ ਇਹ ਵੀਡੀਓ ਸ਼ੇਅਰ ਨਹੀਂ ਕੀਤੀ, ਜਿਨ੍ਹਾਂ ਨੇ ਇਹ ਵੀਡੀਓ ਲਾਈਕ ਨਹੀਂ ਕੀਤੀ, ਪਲੀਜ਼ ਉਹ ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਇੱਕ ਗੱਲ ਉਹ ਬੱਚਿਆਂ ਤੱਕ ਜਾਂ ਉਹ ਸਰਕਾਰ ਤੱਕ ਪਹੁੰਚਾ ਸਕੀਏ ਕਿ ਭਾਈ ਸਾਨੂੰ ਭਰਤੀ ਦੀ ਲੋੜ ਹੈ, ਤੇ ਖਾਸ ਕਰ ਕਿਹੜੇ ਕਿਹੜੇ ਭਰਤੀ ਦੀ, E T T cadre. ਤਾਂ ਮੈਨੂੰ ਕੱਲ੍ਹ ਹੀ ਯੂਨੀਅਨ ਵੱਲੋਂ ਪਤਾ ਲੱਗਿਆ ਕਿ ਸਰਕਾਰ ਕਹਿ ਰਹੀ ਹੈ ਕਿ ਸਾਡੇ ਕੋਈ ਵੀ ਸਕੂਲ ਦੇ ਵਿੱਚ ਇੱਕ ਸਿੰਗਲ ਟੀਚਰ ਨਹੀਂ ਹੈਗਾ, ਮਤਲਬ ਇਹ ਨਹੀਂ ਹੈਗਾ ਇੱਕੋ ਟੀਚਰ ਹੈ, ਤੇ ਸਾਡੇ ਕੋਲ ਲਗਭਗ ਹੁਣ ਬਹੁਤ ਭਰਤੀ ਹੋ ਚੁੱਕੀ ਹੈ ਕੈਡਰ ਦੀ। ਇਹ ਸੁਣਨ ਚ ਆਇਆ ਸਿੱਖਿਆ ਮੰਤਰੀ ਜੀ ਵੱਲੋਂ, ਹਨਾ। ਯੂਨੀਅਨ ਨੇ ਵੀ ਇਹਦੇ ਲਈ ਸਪੈਸ਼ਲ ਮੀਟਿੰਗਸ ਬੁਲਾਈਆਂ ਵੀ ਦੇਖੋ ਜੀ, ਆਹ ਗੱਲਾਂ ਹੋ ਰਹੀਆਂ, ਕੁਛ ਨਾ ਕੁਛ ਐਫਰਟਸ ਕਰਨੇ ਪੈਣਗੇ, ਠੀਕ ਹੈ। ਜੇ ਐਫਰਟਸ ਨਾ ਕੀਤੇ ਤਾਂ ਫਿਰ ਇਹ ਗੱਲਾਂ ਅਗਲੇ ਕਹਿਣਗੇ ਜੀ ਅਸੀਂ ਕਿਹਾ ਸੀ ਤੇ ਪੂਰਾ ਕਰ ਦਿੱਤਾ ਗਿਆ। ਉਹ ਤਾਂ ਕਹਿ ਰਿਹਾ ਬਈ, ਆਪ ਸਰਕਾਰ ਕਹਿ ਰਹੀ ਹੈ ਕਿ ਚੁਰੰਜਾ ਹਜ਼ਾਰ ਭਰਤੀ ਅਸੀਂ ਜਿਹੜੀ ਹੈਗੀ ਹੈ ਕਰ ਚੁੱਕੇ ਹਾਂ। ਤਾਂ ਮੈਨੂੰ ਸਾਰੇ ਕਮੈਂਟ ਬਾਕਸ ਜ਼ਰੂਰ ਦੱਸਿਓ ਕਿ ਕੀ ਵਾਕਈ ਤੁਹਾਨੂੰ ਲੱਗਦਾ ਹੈ ਕਿ ਚੁਰੰਜਾ ਹਜ਼ਾਰ ਵੈਕੈਂਸੀ ਜਿਹੜੀ ਹੈਗੀ ਹੈ ਉਹ ਇਹਨਾਂ ਤਿੰਨ ਸਾਲਾਂ ਦੇ ਵਿੱਚ ਜਾਂ ਆਪ ਸਰਕਾਰ ਦੇ ਵਿੱਚ ਜਿਹੜੀ ਹੈਗੀ ਹੈ ਉਹ ਵੈਕੈਂਸੀ ਪੂਰੀ ਹੋ ਚੁੱਕੀ ਹੈ, ਜਾਂ ਚੁਰੰਜਾ ਹਜ਼ਾਰ ਵੈਕੈਂਸੀ ਉਹਨਾਂ ਨੇ ਕੱਢ ਦਿੱਤੀ ਹੈ? ਖਾਸ ਕਰ ਦੇਖੋ, ਜੇ ਓਵਰਆਲ ਗੱਲ ਕਰੀਏ ਫਿਰ ਵੀ ਨਹੀਂ ਬਣਦੀ, ਹੈ ਨਾ। ਤੇ ਜੇ ਮੈਂ ਟੀਚਿੰਗ ਦੀ ਗੱਲ ਕਰਾਂ ਤਾਂ ਬਿਲਕੁਲ ਵੀ ਨਹੀਂ ਬਣਦੀ, ਬਿਲਕੁਲ ਵੀ ਨਹੀਂ ਬਣਦੀ, ਠੀਕ ਹੈ ਨਾ। ਤਾਂ ਆਪਾਂ ਅੱਜ ਗੱਲ ਕਰਾਂਗੇ ਇਸ ਚੁਰੰਜਾ ਹਜ਼ਾਰ ਦਾ ਸੱਚ, ਤੇ ਗੱਲ ਕਰਾਂਗੇ ਆਪਾਂ ਨਾਲ ਹੀ ਗੱਲ ਕਰਾਂਗੇ ਕਿ ਵੀਹ ਹਜ਼ਾਰ, ਠੀਕ ਹੈ ਨਾ, ਜਿਹੜਾ ਵੀਹ ਹਜ਼ਾਰ ਹੈ ਨਾ ਟੀਚਰਸ, ਉਹ ਭਰਤੀ ਹੋਏ ਹੈ, ਕਿਹੜੇ ਟਾਈਮ ਤੇ ਹੋਇਆ, ਕਦੋਂ ਭਰਤੀ ਆਈ ਸੀ, ਸਾਰੀ ਗੱਲ ਨੂੰ ਆਪਾਂ ਐਂਡ ਤੱਕ ਜ਼ਰੂਰ ਕਰਾਂਗੇ। ਹਾਂਜੀ, ਤਾਂ ਅੱਜ ਆਪਾਂ ਸਾਰੀਆਂ ਗੱਲਾਂ ਕਰਾਂਗੇ ਉਹਨਾਂ ਚੀਜ਼ਾਂ ਬਾਰੇ। ਪਹਿਲਾਂ ਤਾਂ ਮੈਂ ਤੁਹਾਨੂੰ ਦੇਖੋ ਦੱਸਾਂ ਕਿ ਜਿਹੜੀਆਂ ਭਰਤੀਆਂ ਦੀ ਗੱਲ ਕੀਤੀ ਜਾ ਰਹੀ ਹੈ, ਜਾਂ ਤਾਂ ਉਹ ਗੱਲ ਕੀਤੀ ਜਾ ਰਹੀ ਹੈ ਤੇਈ ਚੌਂਹਠ ਦੀ, ਜਾਂ ਉਹ ਗੱਲ ਕੀਤੀ ਜਾ ਰਹੀ ਹੈ ਇਕਿਆਲੀ ਇਕਾਹਠ ਦੀ, ਜਾਂ ਉਹ ਗੱਲ ਕੀਤੀ ਜਾ ਰਹੀ ਹੈ ਛਿਆਹਠ ਪੈਂਤੀ ਦੀ, ਤੇ ਜਾਂ ਉਹ ਗੱਲ ਕੀਤੀ ਜਾ ਰਹੀ ਹੈ ਉਣਾਹਠ ਚੁਰਾਨਵੇਂ ਦੀ ਕਿ ਆਹ ਵੈਕੈਂਸੀਜ਼ ਅਸੀਂ ਪੂਰੀਆਂ ਕਰਵਾਈਆਂ। ਦੇਖੋ ਯਾਰ, ਮੈਂ ਕਿਸੇ ਵੀ ਗਵਰਨਮੈਂਟ ਦੇ ਵਿਰੁੱਧ ਨਹੀਂ ਹੈਗਾ, ਨਾ ਮੈਂ ਕੋਈ ਗਵਰਨਮੈਂਟ ਦੇ ਅਗੇਂਸਟ ਬੋਲ ਰਿਹਾ। ਮੈਂ ਤਾਂ ਸਿਰਫ ਗਵਰਨਮੈਂਟ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ ਹੈ ਕਿ ਤੁਸੀਂ ਇੱਕ ਚੀਜ਼ ਸਮਝੋ ਕਿ ਹੁਣ ਜਿਹੜੀ ਪੁਰਾਣੀ ਸਰਕਾਰ ਹੈ, ਪੁਰਾਣੀ ਸਰਕਾਰ ਹੈ, ਠੀਕ ਹੈ, ਮਤਲਬ ਜਿਹੜੀ ਪਹਿਲਾਂ ਕਾਂਗਰਸ ਸਰਕਾਰ ਸੀ, ਉਹ ਕੀ ਕਹਿ ਰਹੀ ਸੀ ਕਿ ਜੀ ਅਸੀਂ ਭਰਤੀਆਂ ਕੱਢੀਆਂ। ਦੇਖੋ ਜੀ ਕਿ ਇਕਿਆਲੀ ਇਕਾਹਠ ਦੀ ਜੇ ਮੈਂ ਗੱਲ ਕਰਾਂ ਤਾਂ ਇਕਿਆਲੀ ਇਕਾਹਠ ਦੀ ਵੈਕੈਂਸੀ, ਜਿਹੜੀ ਮਾਸਟਰ ਕੈਡਰ ਇਕਿਆਲੀ ਇਕਾਹਠ ਵੈਕੈਂਸੀ ਆਈ ਸੀ, ਲਗਭਗ ਸੋਲਾਂ ਬਾਰਾਂ ਇੱਕੀ ਚ ਆਈ ਸੀ। ਉਹਨੂੰ ਉਹ ਕਹਿ ਰਹੀ ਹੈ, ਦੇਖੋ ਸਾਨੂੰ ਤੁਹਾਡੇ ਨਾਲ ਕੋਈ ਮਤਲਬ ਦਿੱਕਤ ਨਹੀਂ, ਪਰ ਮੇਨ ਪ੍ਰੋਬਲਮ ਕੀ ਆ ਰਹੀ ਹੈ ਕਿ ਇਕਿਆਲੀ ਇਕਾਹਠ ਵੈਕੈਂਸੀ ਕਾਂਗਰਸ ਸਰਕਾਰ ਕਹਿ ਰਹੀ ਹੈ ਕਿ ਸਾਡੇ ਟਾਈਮ ਤੇ ਆਈ ਹੈ, ਅਸੀਂ ਜਿਹੜੀ ਇਹ ਵੈਕੈਂਸੀ ਕੱਢੀ ਹੈ, ਤੇ ਨਿਯੁਕਤੀ ਪੱਤਰ ਜਿਹੜਾ ਹੈਗਾ ਉਹ ਕਦੋਂ ਮਿਲਿਆ? ਦੋ ਹਜ਼ਾਰ ਬਾਈ ਤੇਈ ਦੇ ਵਿੱਚ ਨਿਯੁਕਤੀ ਪੱਤਰ ਮਿਲਿਆ। ਪਹਿਲੀ ਗੱਲ ਜਿਹੜੀ ਇਹ ਵੈਕੈਂਸੀਜ਼ ਕਹਿ ਰਹੇ ਨੇ ਕਿ ਅਸੀਂ ਆ ਕੱਢੀਆਂ। ਹੁਣ ਜੇ ਦੂਜੀ ਮੈਂ ਗੱਲ ਕਰਾਂ ਤੇਈ ਚੌਂਹਠ ਦੀ, ਹਨਾ। ਹੁਣ ਤੇਈ ਚੋਣ ਦੇਖੋ, ਜਿਹਦੇ ਵਿੱਚ ਪਹਿਲਾਂ ਕੀ ਸੀ, ਬੀਐਡ ਵਾਲਿਆਂ ਨੂੰ ਐਡ ਕੀਤਾ ਗਿਆ ਸੀ, ਬਾਅਦ ਚੋਂ ਕੀ ਕੀਤਾ ਉਹਨਾਂ ਨੇ ਧੱਕੇ ਦੇ ਨਾਲ। ਦੇਖੋ, ਨੋਟੀਫਿਕੇਸ਼ਨ ਕਦੇ ਵੀ ਚੇਂਜ ਨਹੀਂ ਹੁੰਦੀ, ਆਪਾਂ ਸੁਣਿਆ ਹੀ ਨਹੀਂ, ਪਰ ਇਹਦੇ ਵਿੱਚੋਂ ਸੁਪਰੀਮ ਕੋਰਟ ਨੇ ਬੀਐਡ ਵਾਲਿਆਂ ਨੂੰ ਬਾਹਰ ਕੱਢ ਦਿੱਤਾ ਗਿਆ, ਨੋਟੀਫਿਕੇਸ਼ਨ ਦੇ ਵਿੱਚ ਬਦਲਾਵ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਇਹ ਭਰਤੀ ਹੁਣ ਜਾ ਕੇ ਪੂਰੀ ਹੋਈ ਹੈ। ਹੁਣ ਜਾ ਕੇ ਇਹ ਆਈ ਕਦੋਂ ਸੀ? ਛੇ ਤਿੰਨ ਦੋ ਹਜ਼ਾਰ ਵੀਹ ਨੂੰ, ਠੀਕ ਹੈ, ਵੀਹ ਨੂੰ ਭਰਤੀ ਆਈ ਸੀ, ਦੋ ਹਜ਼ਾਰ ਪੱਚੀ ਚ ਪੂਰੀ ਹੋਈ ਹੈ ਮਾਰਚ ਵਿੱਚ ਆ ਕੇ, ਠੀਕ। ਹੁਣ ਜੇ ਮੈਂ ਗੱਲ ਕਰਾਂ ਛਿਆਹਠ ਪੈਂਤੀ, ਇਹ ਪਹਿਲਾਂ ਪੂਰੀ ਹੋ ਗਈ, ਠੀਕ ਹੈ, ਆਈ ਬਾਅਦ ਚੋਂ ਸੀ, ਪੂਰੀ ਪਹਿਲਾਂ ਹੋ ਗਈ। ਚਲੋ, ਆਈ ਕਦੋਂ ਸੀ? ਇਹ ਆਈ ਸੀ ਤੀਹ ਸੱਤ ਦੋ ਹਜ਼ਾਰ ਇੱਕੀ ਨੂੰ ਜਿਹੜੀ ਇਹ ਵੈਕੈਂਸੀ ਆਈ ਸੀ ਤੇ ਪੂਰੀ ਕਦੋਂ ਹੋਈ ਹੈ? ਇਹ ਵੈਕੈਂਸੀ ਵੀ ਪੂਰੀ ਕਰ ਦਿੱਤੀ ਗਈ ਬਾਈ ਤੇਈ ਦੇ ਵਿੱਚ, ਠੀਕ ਹੈ ਨਾ। ਇਹ ਵੈਕੈਂਸੀ ਵੀ ਕਦੋਂ ਪੂਰੀ ਕਰ ਦਿੱਤੀ ਗਈ? ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ ਦੇ ਵਿੱਚ। ਹੁਣ ਇੱਕ ਹੋਰ ਵੈਕੈਂਸੀ ਆਈ ਸੀ ਉਨਾਹਠ ਚੁਰਾਨਵੇਂ, ਜਿਹਦੀ ਜੁਆਇਨਿੰਗ ਲੈਟਰ ਕੱਲ ਮਿਲੇ ਹੈ, ਹਨਾ, ਕੱਲ ਇੱਕ ਅਪ੍ਰੈਲ ਨੂੰ ਮਿਲਿਆ। ਇਹ ਕਦੋਂ ਆਈ ਸੀ? ਸੋਲਾਂ ਬਾਰਾਂ ਇੱਕੀ ਨੂੰ ਆਈ ਸੀ, ਠੀਕ ਹੈ। ਤੇ ਇਹਦੇ ਜੁਆਇਨ ਲੈਟਰ ਕਦੋਂ ਮਿਲੇ ਹੈ? ਇਹ ਮਿਲਿਆ ਸਾਨੂੰ ਕੱਲ। ਹੁਣ ਜੇ ਅਸੀਂ ਗੱਲ ਕਰੀਏ, ਜੇ ਅਸੀਂ ਹੁਣ ਗੱਲ ਕਰੀਏ, ਹੁਣ ਅਸੀਂ ਗੱਲ ਕਰੀਏ ਵੈਕੈਂਸੀਜ਼ ਦੀ, ਤਾਂ ਦੇਖਿਆ ਜਾਵੇ ਤਾਂ ਇਹ ਸਾਰੀ ਵੈਕੈਂਸੀ ਕਾਂਗਰਸ ਦੇ ਟਾਈਮ ਪੀਰੀਅਡ ਦੀ ਹੈ। ਤਾਂ ਉਹ ਕਹਿ ਰਹੇ ਆ ਜੀ ਅਸੀਂ ਵੈਕੈਂਸੀ ਕੱਢੀ ਹੈ, ਹਨਾ, ਅਸੀਂ ਬੱਚਿਆਂ ਨੂੰ ਡਾਟਾ, ਅਸੀਂ ਬੱਚਿਆਂ ਨੂੰ ਵੈਕੈਂਸੀ ਕੱਢੀ ਹੈ। ਉਹ ਕਹਿੰਦੇ ਆ ਕਿ ਅਸੀਂ ਦੇਖੋ ਜੀ E T T cadre within eight nine month ਅਸੀਂ ਕਿੰਨੀਆਂ ਵੈਕੈਂਸੀਜ਼ ਕੱਢਦੇ ਆ। ਦੇਖੋ, ਪਹਿਲਾਂ ਛੇ ਤਿੰਨ ਨੂੰ ਕੱਢਤੀ ਉਹਨਾਂ ਨੇ ਵੀਹ ਦੇ ਵਿੱਚ ਆਹ ਵਾਲੀ, ਠੀਕ ਹੈ। ਉਸ ਤੋਂ ਬਾਅਦ ਇੱਕੀ ਦੇ ਵਿੱਚ ਸੋਲਾਂ ਬਾਰਾਂ ਨੂੰ ਇੱਕੀ ਨੂੰ ਆਹ ਵਾਲੀ ਕਰਤੀ, ਨਾਲ ਹੀ ਉਹਨਾਂ ਨੇ ਜਿਹੜੀ ਹੈਗੀ ਉਨਾਹਠ ਚੁਰਾਨਵੇਂ ਕੱਢਤੀ, ਸੌਰੀ, ਠੀਕ ਹੈ, ਤੀਹ ਸੱਤ ਨੂੰ ਸੌਰੀ ਆਹ ਵਾਲੀ ਕੱਢਤੀ, ਉਸ ਤੋਂ ਬਾਅਦ ਕਿਹੜੀ ਹੈ ਉਨਾਹਠ ਚੁਰਾਨਵੇਂ ਕੱਢਤੀ। ਮਤਲਬ ਯਾਰ ਕੁਛ ਟਾਈਮ ਡੇਢ ਸਾਲ ਦੇ ਵਿੱਚ ਵਿੱਚ ਤਿੰਨ ਵਾਰੀ ਵੈਕੈਂਸੀ ਆ ਗਈ। ਤਾਂ ਇਹ ਤਾਂ ਗੱਲ ਬਣੀ। ਤਾਂ ਬਾਈ ਪੂਰੀ ਕਰਨਾ, ਵੈਕੈਂਸੀ ਪਹਿਲਾਂ ਨਿਕਲ ਚੁੱਕੀ ਹੈ ਤਾਂ ਪੂਰੀ ਕਰਨਾ ਤਾਂ ਸਰਕਾਰ ਦਾ ਫਰਜ਼ ਬਣਦਾ, ਤੇ ਸਰਕਾਰ ਦਾ ਫਰਜ਼ ਹੀ ਪੂਰਾ ਕੀਤਾ ਆਪ ਸਰਕਾਰ ਨੇ। ਤੇ ਉਹ ਵੈਕੈਂਸੀ ਹੁਣ ਜਾ ਕੇ ਇੱਕ ਅਪ੍ਰੈਲ ਨੂੰ ਪੂਰੀ ਹੋਈ ਹੈ, ਉਹ ਵੀ ਸੌ ਪਰਸੈਂਟ ਨਹੀਂ ਹੋਈ, ਹਜੇ ਸੌ ਪਰਸੈਂਟ ਪੂਰੀ ਨਹੀਂ ਹੋਈ, ਹਜੇ ਵੀ ਇਹਨਾਂ ਵਿੱਚੋਂ ਹਜੇ ਤਾਂ ਕੁਝ ਅੱਠ ਸੌ ਕੁਝ ਬੱਚੇ ਜਾਂ ਨੌ ਸੌ ਕੁਝ ਬੱਚਿਆਂ ਨੂੰ ਜਿਹੜਾ ਹੈਗਾ ਉਹਨਾਂ ਨੇ ਇਹ ਅਪਾਇੰਟਮੈਂਟ ਲੈਟਰਸ ਦਿੱਤੇ, ਤਾਂ ਹਜੇ ਵੀ ਅਧੂਰੀ ਤੁਰੀ ਫਿਰਦੀ ਹੈ ਇਹ ਵੈਕੈਂਸੀ। ਤੇ ਸਰਕਾਰ ਨਾਲ ਹੀ ਕਹਿ ਰਹੀ ਹੈ ਕਿ ਹੁਣ ਸਾਡੇ ਕੋਲ ਟੀਚਰਾਂ ਦੀ ਕਮੀ ਨਹੀਂ ਹੈਗੀ, ਜਦਕਿ ਪਿੱਛੇ ਜੇ ਕਿਸੇ ਨੇ ਦੱਸਿਆ ਸੀਗਾ, ਡਾਟਾ ਆਇਆ ਸੀ ਅਖਬਾਰ ਦੇ ਵਿੱਚ ਕਿ ਪੰਦਰਾਂ ਹਜ਼ਾਰ ਵੈਕੈਂਸੀਜ਼ ਖਾਲੀ ਪਈਆਂ, ਠੀਕ ਹੈ। ਤਾਂ ਇਹ ਤਾਂ ਭਾਈ ਹੁਣ ਤੁਸੀਂ ਸੋਚ ਲਓ, ਮੈਂ ਸਭ ਨੂੰ ਕਹਿ ਰਿਹਾ ਹੁਣ ਤੁਸੀਂ ਸੋਚ ਲਓ, ਯੂਨੀਅਨ ਵੀ ਇਹੀ ਕਹਿ ਰਹੀ ਹੈ ਕਿ ਹੁਣ ਤੁਸੀਂ ਸੋਚ ਲਓ ਕਿ ਯੂਨੀਅਨ ਦੀ ਸਪੋਰਟ ਕਰਨੀ ਹੈ, ਠੀਕ ਹੈ, ਯੂਨੀਅਨ ਦਾ ਸਾਥ ਦੇਣਾ ਹੈ, ਠੀਕ ਹੈ। ਦੇਖੋ ਕਿਵੇਂ ਯੂਨੀਅਨ ਜਿਹੜੀ ਹੈਗੀ ਹੈ ਐਫਰਟ ਕਰ ਰਹੀ ਹੈ, ਠੀਕ ਹੈ, ਕਿਵੇਂ ਜਿਹੜੇ ਹੈਗੇ ਆ, ਮੇਰੇ ਕੋਲ ਨਾਮ ਵੀ ਆਏ ਆ ਉਹਨਾਂ ਦੇ, ਠੀਕ ਹੈ, ਮੈਂ ਤੁਹਾਨੂੰ ਇਨਫੋਰਮ ਵੀ ਕਰਾਂਗਾ ਕਿ ਜਿਹੜੇ ETT cadre union ਦੇ ਪ੍ਰਧਾਨ ਹੈ ਪਰਮਜੀਤ ਸਿੰਘ ਮਾਨਸਾ ਤੋਂ, ਜਾਂ ਉਪ ਪ੍ਰਧਾਨ ਹੈ ਬਲਵਿੰਦਰ ਸਿੰਘ ਪਟਿਆਲਾ ਤੋਂ, ਜਾਂ ਜਿਹੜੇ ਪ੍ਰੈਸ ਸੈਕਟਰੀ ਹੈ ਉਹ ਕੌਣ ਹੈ, ਜੈ ਮਾਤਾ ਦੀ, ਰਾਜਦੀਪ ਸਿੰਘ ਮਾਨਸਾ ਤੋਂ, ਤੇ ਇੱਕ ਮਹਿਲਾ ਜੈ ਮਾਤਾ ਦੀ। ਮਹਿਲਾ ਇੰਚਾਰਜ ਜਿਹੜੇ ਹੈਗੇ ਆ ਉਹ ਕੌਣ ਹੈ? ਪ੍ਰਿਆ ਹੈਗੇ ਆ ਮਾਨਸਾ ਤੋਂ। ਕਿਸੇ ਵੀ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਲੈਣੀ ਹੈ, ਤੁਹਾਨੂੰ ਨੰਬਰ ਵੀ ਮੈਂ ਪ੍ਰੋਵਾਈਡ ਕਰ ਦਿੰਦਾ ਹੈ। ਜਿਹੜਾ ਪ੍ਰਧਾਨ ਹੈਗੇ ਨੇ, ਠੀਕ ਹੈ, ਜਿਹੜੇ ਪ੍ਰਧਾਨ ਨੇ ਪਰਮਜੀਤ ਸਿੰਘ ਮਾਨ, ਉਹਨਾਂ ਦਾ ਨੰਬਰ ਹੈ ਚੁਰਾਨਵੇਂ ਛੇ ਸੌ ਸਤਵੰਜਾ। ਦੇਖੋ, ਨੜਿਨਵੇਂ ਇੱਕ ਸੌ ਪੰਜਾਹ ਚੁਰਾਨਵੇਂ ਛੇ ਸੌ ਸਤਵੰਜਾ, ਤੁਸੀਂ ਪਰਮਜੀਤ ਸਿੰਘ ਪ੍ਰਧਾਨ ਜੀ ਨਾਲ ਗੱਲ ਕਰ ਸਕਦੇ ਹੋ, ਜਾਂ ਉਪ ਪ੍ਰਧਾਨ ਜਿਹੜੇ ਹੈਗੇ ਆ ਅਠਾਸੀ ਸੱਤ ਸੌ ਅਠਾਈ ਪੰਜਾਹ ਛੇ ਸੌ ਸੈਂਤੀ, ਇਹਨਾਂ ਨਾਲ ਵੀ ਤੁਸੀਂ ਗੱਲ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਬਈ ਹੁਣ ਲੋੜ ਹੈ ਸਾਥ ਦੀ। ਜੇਕਰ ਨਵੀਆਂ ਵੈਕੈਂਸੀਜ਼ ਆਊਟ ਕਰਵਾਉਣੀ ਹੈ ਨਾ, ਨਵੀਆਂ ਵੈਕੈਂਸੀਜ਼ ਆਊਟ ਕਰਵਾਉਣੀ ਹੈ ਨਾ, ਤਾਂ ਯੂਨੀਅਨ ਨੂੰ ਤੁਹਾਡੀ ਸਪੋਰਟ ਚਾਹੀਦੀ ਹੈ। ਮੈਂ ਫਿਰ ਕਹਿ ਰਿਹਾ, ਕੁਝ ਵੀ ਆਪਾਂ ਨਹੀਂ ਕਰ ਰਹੇ, ਆਪਾਂ ਸਿਰਫ ਸ਼ਾਂਤੀ ਸ਼ਾਂਤੀਪੂਰਵਕ ਸਿਰਫ ਇੱਕ ਗੱਲ ਕਹਿਣੀ ਹੈ, ਸ਼ਾਂਤੀਪੂਰਵਕ ਇੱਕ ਗੱਲ ਕਹਿਣੀ ਹੈ ਕਿ ਜੀ ਤੁਸੀਂ ਇਹ ਨਾ ਦੇਖੋ ਪਲੀਜ਼, ਕਿ ਇਹ ਨਾ ਦੇਖੋ ਕਿ ਉਨਾਹਠ ਚੁਰਾਨਵੇਂ ਅੱਜ ਜੁਆਇਨ ਕੀਤਾ, ਤੁਸੀਂ ਇਹ ਦੇਖੋ ਕਿ ਉਹ ਭਰਤੀ ਕਦੋਂ ਦੀ ਹੈ। ਉਨਾਹਠ ਚੁਰਾਨਵੇਂ ਵਾਲੀ ਭਰਤੀ ਸੋਲਾਂ ਬਾਰਾਂ ਦੋ ਹਜ਼ਾਰ ਇੱਕੀ ਦੀ ਹੈ, ਮਤਲਬ ਬਾਈ ਚ ਕੋਈ ਨਹੀਂ ਆਈ, ਤੇਈ ਚ ਕੋਈ ਨਹੀਂ ਆਈ, ਚੌਵੀ ਚ ਕੋਈ ਨਹੀਂ ਆਈ, ਹਨਾ, ਕੋਈ ਭਰਤੀ ਨਹੀਂ ਆਈ। ਹੁਣ ਸਾਨੂੰ ਤਿੰਨ ਸਾਲ ਹੋ ਗਏ ਵੇਟ ਕਰਦੇ ਨੂੰ, ਤਾਂ ਯਾਰ ਹੁਣ ਤਾਂ ਮੈਨੂੰ ਭਰਤੀ ਦੀ ਲੋੜ ਹੈ ਨਾ। ਤਿੰਨ ਸਾਲ ਹੋ ਗਏ, ਥ੍ਰੀ ਇਅਰਸ ਤੋਂ ਅਸੀਂ ਵੇਟ ਕਰ ਰਹੇ ਹਾਂ ਕਿਹਦੀ? ਭਰਤੀ ਦੀ। ਤਿੰਨ ਸਾਲ ਤੋਂ ਕੋਈ ਭਰਤੀ ਆਈ ਨਹੀਂ, ਬਸ ਪੁਰਾਣੇ ਪੂਰੇ ਹੋਈ ਜਾਂਦੇ। ਹੁਣ ਜਿਹੜੇ ਬੱਚੇ ਤਿੰਨ ਸਾਲ ਦੇ ਵਿੱਚ ਪੀਐਸ ਟੈਟ ਕੁਆਲੀਫਾਈ ਕਰ ਗਏ, ਜਿਨ੍ਹਾਂ ਨੇ ਤਿੰਨ ਸਾਲ ਦੇ ਵਿੱਚ ਤੁਸੀਂ ਦੋ ਵਾਰੀ ਪੀਐਸ ਟੈਟ ਲਿਆ, ਦੋ ਵਾਰ ਪੀਐਸ ਟੈਟ ਕੁਆਲੀਫਾਈ ਕਰ ਗਏ, ਹੁਣ ਉਹ ਕੀ ਕਰਨ? ਸਿਰਫ E T T cadre ਦੀ ਪ੍ਰੈਪਰੇਸ਼ਨ ਹੀ ਕਰਨ, ਸਿਰਫ ਆਪਦੀ ਉਮਰ ਨੂੰ ਲੰਘਦੇ ਹੋਏ ਦੇਖਣ, ਸਿਰਫ ਇਹ ਦੇਖਣ ਕਿ ਭਾਈ ਸਾਡੀ ਉਮਰ ਲੰਘ ਰਹੀ ਹੈ, ਬਹੁਤ ਵਧੀਆ, ਠੀਕ ਹੈ। ਹੁਣ ਦੇਖੋ ਪੀਟੀਆਈ, ਹੁਣ ਆਪਾਂ ਇਹ ਤਾਂ ਹੋ ਗਈ ਜਿਹੜੀ ਉਹਨਾਂ ਨੇ ਪੂਰੀਆਂ ਕੀਤੀਆਂ। ਹੁਣ ਦੇਖੋ ਪੀਟੀਆਈ ਦੀਆਂ ਪੋਸਟਾਂ ਆਈਆਂ, ਠੀਕ ਹੈ, ਦੋ ਹਜ਼ਾਰ, ਹਜੇ ਤੱਕ ਉਹਦਾ ਕੋਈ ਨਾਮੋ ਨਿਸ਼ਾਨ ਨਹੀਂ। ਐਨਟੀਟੀ ਦੀਆਂ ਪੋਸਟਾਂ ਆਈਆਂ ਤਿਰਾਸੀ ਸੌ ਤਰਾਨਵੇਂ, ਹਜੇ ਤੱਕ ਉਹਦਾ ਕੋਈ ਨਾਮੋ ਨਿਸ਼ਾਨ ਨਹੀਂ। ਜਾਂ ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ ਵੀ ਹੁਣ ਇੱਕ ਹਜ਼ਾਰ ਅਠਵੰਜਾ ਜਿਹੜੀ ਪੋਸਟਾਂ ਆਈਆਂ ਸੀ, ਹੁਣ ਜਾ ਕੇ ਇਹਨਾਂ ਨੇ ਕਿਤੇ ਪੂਰੀਆਂ ਕਰਨ ਦੀ ਉਹਨਾਂ ਨੇ ਕੁਝ ਬਣਾਇਆ, ਇਹਨਾਂ ਨੂੰ ਪੂਰਾ ਕੀਤਾ, ਇਹਨਾਂ ਨੂੰ ਜੁਆਇਨ ਕਰਵਾਇਆ। ਇਹ ਵੀ ਕੇਸ ਲੰਮਕੇ ਨੇ। ਇਹਦਾ ਮਤਲਬ ਕਿ ਅੱਜ ਦੇ ਲੋਕ ਵੀ ਇਹ ਮੰਨਣ ਕਿ ਜੇ ਅੱਜ ਕੋਈ ਵੈਕੈਂਸੀ, ਵੈਸੇ ਤਾਂ ਜੀ ਮੰਤਰੀ ਸਾਹਿਬ ਨੇ ਕਹਿਤਾ ਕਿ ਸਾਡੇ ਕੋਲ ਹੈ ਹੀ ਨਹੀਂ ਕੁਝ, ਕਿ ਜੇ ਅੱਜ ਵੀ ਕੋਈ ਵੈਕੈਂਸੀ ਆਂਦੀ ਹੈ ਨਾ, ਤਾਂ ਇਹਦਾ ਮਤਲਬ ਅਸੀਂ ਮੰਨ ਕੇ ਚੱਲੀਏ ਕਿ ਇਹਦਾ ਪੂਰਾ ਹੋਣਾ ਅਸੀਂ ਤਿੰਨ ਚਾਰ ਸਾਲ ਹਜੇ ਵੀ ਵਿਹਲੇ ਰਵਾਂਗੇ, ਤਿੰਨ ਚਾਰ ਸਾਲ ਅਸੀਂ ਵੀ ਹਜੇ ਬੇਰੁਜ਼ਗਾਰ ਰਵਾਂਗੇ। ਤੇ ਜੇ ਬੇਰੁਜ਼ਗਾਰ, ਜੇ ਪੇਪਰ ਕੁਆਲੀਫਾਈ ਹੋ ਵੀ ਗਿਆ ਤਾਂ ਵੀ ਹਜੇ ਚਾਰ ਪੰਜ ਸਾਲ ਸਾਨੂੰ ਕੇਸ ਲੜਨੇ ਪੈਣਗੇ। ਕੀ ਅਸੀਂ ਇਹ ਮੰਨ ਸਕਦੇ ਹਾਂ? ਤਾਂ ਇਹ ਗਲਤ ਹੈ ਭਾਈ, ਇਹ ਚੀਜ਼ਾਂ ਪੋਸੀਬਲ ਨਹੀਂ ਹੈਗੀਆਂ। ਇਹ ਸਾਡੇ ਯੰਗ ਜਿਹੜੇ ਬੱਚੇ ਹੈ, ਹਨਾ, ਜਿਹੜੇ ਬੱਚੇ ਪ੍ਰੈਪਰੇਸ਼ਨ ਕਰ ਰਹੇ ਨੇ ਜੀਓ ਜਾਨ ਨਾਲ, ਉਹਨਾਂ ਨੂੰ ਕੀ ਕਰ ਰਹੀ ਹੈ? ਡੀਮੋਟੀਵੇਟ ਕਰ ਰਹੀ ਹੈ।
ਮੇਰੀ ਅੱਜ ਦੀ ਇਹ ਵੀਡੀਓ ਕਿਸੇ ਗਵਰਨਮੈਂਟ ਦੇ ਵਿਰੁੱਧ ਨਹੀਂ ਹੈ, ਇੱਕ ਰਿਕੁਐਸਟ ਵੀਡੀਓ ਡਾਲ ਰਿਹਾ ਮੈਂ, ਠੀਕ ਹੈ? ਇੱਕ ਰਿਕੁਐਸਟ ਕਰ ਰਿਹਾ ਗਵਰਨਮੈਂਟ ਨੂੰ ਕਿ ਭਾਈ ਇਸ ਤਰ੍ਹਾਂ ਨਾ ਕਰੋ। ਬਹੁਤ ਬੱਚੇ ਬੜੇ ਦਿਲੋਂ ਜਾਨ ਦੇ ਨਾਲ ਤਿੰਨ ਸਾਲਾਂ ਦੇ ਤਿਆਰੀ ਕਰ ਰਹੇ ਆ E T T cadre ਦੀ। ਉਨਾਹਠ ਚੁਰਾਨਵੇਂ ਪੂਰਾ ਹੋਣ ਤੋਂ, ਪੇਪਰ ਹੋਣ ਤੋਂ ਬਾਅਦ ਤੋਂ ਬੱਚੇ ਲੱਗੇ ਹੋਏ ਹੈ ਕਿ ਚਲੋ ਅਗਲੇ ਵਾਰੀ ਜਿਹੜਾ ਹੈ ਆਏਗਾ, ਹੁਣ ਆਏਗਾ, ਇੱਕ ਸਾਲ ਨੂੰ ਆਏਗਾ, ਦੋ ਸਾਲ ਨੂੰ ਆਏਗਾ, ਤਿੰਨ ਸਾਲ ਹੋ ਗਏ, ਹਜੇ ਵੀ ਉਹਨਾਂ ਸਾਹਮਣੇ ਕੋਈ ਉਮੀਦ ਦੀ ਕਿਰਨ ਖਾਸੀ ਨਜ਼ਰ ਨਹੀਂ ਆ ਰਹੀ। ਸਿਰਫ E T T ਬੱਚੇ ਕਰ ਰਹੇ ਹੈ, ਟੈਟ ਪਾਸ ਕਰ ਰਹੇ ਹੈ, ਤਾਂ ਹੌਲੀ ਹੌਲੀ ਉਹਨਾਂ ਦੀ ਉਹ ਕੁਆਲਿਟੀ ਵੀ ਡਾਊਨ ਹੋਣੀ ਸ਼ੁਰੂ ਹੋ ਜਾਏਗੀ। ਕਿਉਂ? ਕਿਉਂਕਿ ਮੈਨੂੰ ਲੱਗਦਾ ਹੀ ਪਿਆ ਕਿ ਅਗਲਾ ਪੇਪਰ ਤਾਂ ਆਣਾ ਹੀ ਨਹੀਂ। ਤਾਂ ਫਿਰ ਅਰੋੜਾ ਕਲਾਸਿਸ ਦੀ ਪੂਰੀ ਟੀਮ, ਪੂਰੀ ਯੂਨੀਅਨ ਇਹ ਰਿਕੁਐਸਟ ਕਰ ਰਹੀ ਹੈ ਗਵਰਨਮੈਂਟ ਨੂੰ ਕਿ ਸਾਨੂੰ ਸਾਡਾ ਬਣਦਾ ਪੇਪਰ ਦਿੱਤਾ ਜਾਵੇ, ਸਾਡੇ ਨਾਲ ਸਾਡੇ ਨਾਲ ਇੱਕ ਵਾਰੀ ਸਾਡੀ ਪ੍ਰੋਬਲਮ, ਸਮੱਸਿਆ ਨੂੰ ਸੁਣਿਆ ਜਾਵੇ। ਤੇ ਨਾਲ ਹੀ ਮੈਂ ਉਹਨਾਂ ਸਾਰੇ ਵਿਦਿਆਰਥੀਆਂ ਨੂੰ ਵੀ ਇੱਕੋ ਗੱਲ ਕਹਿਣਾ ਚਾਹੁੰਦਾ ਹੈ ਕਿ ਯੂਨੀਅਨ ਕੱਲੀ ਕੁਛ ਨਹੀਂ। ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਕੋਈ ਧਰਨਿਆਂ ਤੇ ਬਹਿਣਾ, ਨਹੀਂ ਨਹੀਂ, ਧਰਨੇ ਦੀ ਕੋਈ ਸਪੋਰਟ ਨਹੀਂ ਕਰਦੀ ਅਰੋੜਾ ਕਲਾਸਿਸ। ਅਰੋੜਾ ਕਲਾਸਿਸ ਸਿਰਫ ਇਹ ਕਹਿੰਦੀ ਹੈ ਕਿ ਆਪਦਾ ਮੰਗ ਪੱਤਰ ਤਾਂ ਦੇ ਦਿਓ, ਮੰਗ ਪੱਤਰ ਤਾਂ ਦੇ ਦਿਓ, ਠੀਕ ਹੈ? ਇਕੱਠੇ ਹੋ ਕੇ ਘੱਟੋ ਘੱਟ ਆਪਾਂ ਮੰਗ ਪੱਤਰ ਦੇ ਸਕਦੇ ਹਾਂ ਕਿ ਮੰਤਰੀ ਸਾਹਿਬ ਬਹੁਤ ਵਧੀਆ ਐਜੂਕੇਸ਼ਨ ਮਿਨਿਸਟਰ ਨੇ ਆਪਣੇ, ਠੀਕ ਹੈ, ਸ਼੍ਰੀ ਹਰਜੋਤ ਜੀ ਬੈਂਸ ਜੀ ਬਹੁਤ ਵਧੀਆ, ਬਹੁਤ ਵਧੀਆ। ਖੁਦ ਮੈਂ ਤਾਂ ਉਹਨਾਂ ਨਾਲ ਖੁਦ ਵੀ ਮਿਲਿਆ ਹੋਇਆ, ਠੀਕ ਹੈ? ਬਹੁਤ ਵਧੀਆ ਨੇਚਰ ਦੇ ਉਹ ਪਰਸਨ ਹੈ। ਉਮੀਦ ਹੈ ਪੂਰੀ ਪੂਰੀ ਸਟੂਡੈਂਟ ਯੂਨੀਅਨ ਨੂੰ, ਠੀਕ ਹੈ, ਉਮੀਦ ਹੈ ਪੂਰੇ E T T cadre union ਨੂੰ, ਜਾਂ ਉਮੀਦ ਹੈ ਪੂਰਾ P S TET paper one pass union ਨੂੰ ਕਿ ਸਿੱਖਿਆ ਮੰਤਰੀ ਸਾਡੀ ਇਹ ਗੱਲ ਜ਼ਰੂਰ ਸੁਣਨਗੇ ਤੇ ਜ਼ਰੂਰ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਜੋ ਬੱਚੇ ਆਲਰੇਡੀ, ਦੇਖੋ ਕਿੰਨੇ ਕਿੰਨੇ ਬੈਚ ਹੋਣ, ਤੁਹਾਨੂੰ ਮੈਂ ਆਪਣੀ ਗੱਲ ਕਰਾਂ, ਸਾਡੇ ਖੁਦ ਦਾ ਇਹ ਪੰਜਵੇਂ ਤੋਂ ਲੈ ਕੇ ਛੇਵਾਂ ਬੈਚ ਹੈ, ਠੀਕ ਹੈ? ਤਿੰਨ ਤਿੰਨ ਚਾਰ ਚਾਰ ਸਾਲਾਂ ਤੋਂ ਬੈਚ ਚੱਲ ਰਹੇ ਨੇ। ਲਾਸਟ ਉੱਨੀ ਦਸੰਬਰ ਨੂੰ ਬੈਚ ਚਲਾਇਆ, ਫਿਰ ਇੱਕ ਮਾਰਚ ਨੂੰ ਬੈਚ ਚੱਲਿਆ, ਹੁਣ ਇੱਕੀ ਅਪ੍ਰੈਲ ਨੂੰ ਦੁਬਾਰਾ ਤੋਂ ਬੈਚ ਸ਼ੁਰੂ ਹੋ ਰਿਹਾ, ਠੀਕ? ਬੱਚੇ ਆ ਰਹੇ ਨੇ, ਪਰ ਨਾਲ ਹੀ ਬੱਚੇ ਥੋੜੇ ਟੈਨਸ਼ਨ ਦੇ ਵਿੱਚ ਹੈ, ਥੋੜੇ ਜਿਹੇ ਇੰਟੈਂਸਡ ਹੈ ਕਿ ਬੈਚ ਲਈਏ ਕਿ ਨਾ ਲਈਏ, ਤਿਆਰੀ ਸੈਲਫ ਕਰੀਏ ਕਿ ਨਾ ਕਰੀਏ, ਕਿਹੜੀਆਂ ਬੁੱਕਸ ਨੂੰ ਫੋਲੋ ਕਰੀਏ ਕਿ ਨਾ ਕਰੀਏ, ਪੜ੍ਹੀਏ ਕਿ ਨਾ ਪੜ੍ਹੀਏ। ਅਸੀਂ ਵੀ ਕਦੇ ਤਿੰਨ ਸਾਲਾਂ ਪੁਰਾਣੇ ਤਿੰਨ ਸਾਲ ਦੇ ਬੱਚਿਆਂ ਵਾਂਗ ਕਦੇ ਅਸੀਂ ਵੀ ਉਹਨਾਂ ਲਾਈਨ ਦਾ ਸ਼ਿਕਾਰ ਤਾਂ ਨਹੀਂ ਹੋ ਜਾਵਾਂਗੇ ਕਿ ਸਿਰਫ ਪੜ੍ਹਦੇ ਰਹੀਏ, ਜਾਂ ਕੋਈ ਪੰਜਾਬ ਪੁਲਿਸ ਦੀ ਵੈਕੈਂਸੀ ਆਈ ਹੋਈ ਹੈ ਉਹਦੀ ਤਿਆਰੀ ਕਰ ਲਈਏ, ਪਟਵਾਰੀ ਦੀ ਵੈਕੈਂਸੀ ਕਹਿ ਰਹੇ ਹੈ ਉਹਦੀ ਤਿਆਰੀ ਕਰ ਲਈਏ, ਠੀਕ ਹੈ? ਹੁਣ ਬੱਚਾ ਛੇ ਪੰਜ, ਪਹਿਲਾਂ ਜਿਹੜਾ ਬੀਐਡ ਵਾਲਾ ਬੱਚਾ ਸੀ ਨਾ, ਬੜਾ ਕਲੀਅਰ ਸੀ, E T T ਵਾਲਾ ਬੱਚਾ ਬੜਾ ਕਲੀਅਰ ਸੀਗਾ, ਉਹਦਾ ਇੱਕੋ ਇੱਕ ਗੋਲ ਸੀਗਾ ਕਿ ਜੀ ਮੈਂ ਟੀਚਰ ਬਣਨਾ ਹੈ। ਪਰ ਆ ਜਿਹੜੀਆਂ ਚੀਜ਼ਾਂ ਹੋ ਰਹੀਆਂ, ਆ ਜਿਹੜੀਆਂ ਚੀਜ਼ਾਂ ਹੋ ਰਹੀਆਂ, ਜਿਹੜੀਆਂ ਵੈਕੈਂਸੀਜ਼ ਘੱਟ ਆ ਰਹੀਆਂ, ਜੇ ਆ ਰਹੀਆਂ ਤਾਂ ਕੇਸ ਲੱਗ ਰਹੇ ਹੈ, ਠੀਕ ਹੈ ਨਾ? ਤਾਂ ਕੇਸ ਲਾਉਣ ਵਾਲੇ ਆਪਣੇ ਵਿੱਚੋਂ ਹੀ ਆ ਕੋਈ, ਠੀਕ ਹੈ? ਤਾਂ ਕੇਸ ਲੱਗ ਰਹੇ ਨੇ, ਉਹਦੇ ਕਰਕੇ ਬੱਚਾ ਬਹੁਤ ਜ਼ਿਆਦਾ ਡੀਮੋਟੀਵੇਟ ਹੋ ਰਿਹਾ ਹੈ। ਤਾਂ ਮੈਂ ਪਹਿਲਾਂ ਬੱਚਿਆਂ ਨੂੰ ਕਹੂੰਗਾ ਕਿ ਭਾਈ ਡੀਮੋਟੀਵੇਟ ਨਾ ਹੋ। ਯੂਨੀਅਨ ਨੇ ਭਰੋਸਾ ਦਵਾਇਆ ਹੈ ਕਿ ਸਰਕਾਰ ਨੂੰ ਰਿਕੁਐਸਟ ਕਰ ਰਹੇ ਹੈ, ਸਰਕਾਰ ਨੂੰ ਮਿਲ ਰਹੇ ਹੈ, ਮੰਗ ਪੱਤਰ ਦੇ ਰਹੇ ਹੈ ਤੇ ਸਰਕਾਰ ਜ਼ਰੂਰ ਉਹਨਾਂ ਦੀ ਸੁਣੂਗੀ, ਕਿਉਂਕਿ ਜਲਦੀ ਹੀ ਉਹ ਕਹਿ ਰਹੇ ਹੈ ਕਿ ਅਸੀਂ ਵੈਕੈਂਸੀਜ਼ ਆਊਟ ਕਰਾਵਾਂਗੇ। ਪਰ ਕੱਲਾ ਬੰਦਾ ਤਾਂ ਕੁਝ ਨਹੀਂ ਕਰ ਸਕਦਾ, ਸਾਥ ਤਾਂ ਚਾਹੀਦਾ।
ਹਨਾ? ਜੇ ਤੁਸੀਂ ਕਹੋਗੇ ਕਿ ਅਸੀਂ ਪੜ੍ਹ ਲਈਏ, ਉਹ ਜਿਹੜੇ ਹੈਗੇ ਆਪਦੇ ਮੰਗ ਪੱਤਰ ਦੇਈ ਜਾਣ, ਅਸੀਂ ਆਪਦਾ ਟਾਈਮ ਵੇਸਟ ਕਿਉਂ ਕਰੀਏ, ਤਾਂ ਫਿਰ ਭਾਈ ਸਾਰਿਆਂ ਦੇ ਟਾਈਮ ਵੇਸਟ ਹੋਣਾ ਹੈ। ਹੁਣ ਤੁਸੀਂ ਦੇਖੋ ਕਿ ਭਾਈ ਪੀਐਸ ਟੈਟ ਦਾ ਪੇਪਰ ਦੁਬਾਰਾ ਕਰਵਾਉਣਾ ਹੈ, ਤੁਸੀਂ ਦੇਖੋ E T T cadre ਪਹਿਲਾਂ ਲੈਣਾ ਹੈ, ਠੀਕ ਹੈ, ਜਾਂ ਤੁਸੀਂ ਦੇਖੋ ਕਿ ਮਾਸਟਰ ਕੈਡਰ। ਸਭ ਨੂੰ ਇਕਜੁੱਟ ਹੋਣਾ ਪਏਗਾ। ਸਾਰਿਆਂ ਦੇ ਪੋਸਟ ਹੈ। ਅੱਜ ਤੁਸੀਂ ਕਿਸੇ ਲਈ ਖੜੋਗੇ, ਕੱਲ ਤੁਹਾਡੇ ਲਈ ਸਾਰੇ ਖੜਨਗੇ, ਪਰ ਕਰਨਾ ਸਿਰਫ ਸ਼ਾਂਤਪੂਰਵਕ ਤਰੀਕੇ ਨਾਲ ਆਪਣੀ ਗੱਲ ਰੱਖਣੀ ਹੈ ਮੰਤਰੀ ਸਾਹਿਬ ਕੋਲ। ਤੇ ਸਾਨੂੰ ਬਹੁਤ ਜ਼ਿਆਦਾ ਉਮੀਦ ਹੈ ਆਪਣੇ ਮੰਤਰੀ ਸ਼੍ਰੀ ਹਰਜੋਤ ਜੀ ਬੈਂਸ ਜੀ ਤੋਂ ਕਿ ਉਹ ਸਾਡੀ ਮੰਗ ਪੱਤਰ ਨੂੰ ਜ਼ਰੂਰ ਧਿਆਨ 'ਚ ਲੈਣਗੇ, ਸਾਡੇ ਮੰਗ ਪੱਤਰ ਨੂੰ ਸਾਡੇ ਸੀਐਮ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਕੋਲ ਪਹੁੰਚਾਣਗੇ, ਉਹਨਾਂ ਕੋਲ ਗੱਲ ਰੱਖਣਗੇ ਤੇ ਜ਼ਰੂਰ ਜੋ ਵੀ ਵੈਕੈਂਸੀਜ਼ ਆਊਟ ਹੈ ਜਾਂ ਜਿੰਨੀਆਂ ਵੀ ਪੋਸਟਾਂ ਬਣਦੀਆਂ ਖਾਲੀ, ਠੀਕ ਹੈ, ਉਹ ਨੋਟੀਫਿਕੇਸ਼ਨ ਜਿਹੜੀ ਹੈਗੀ ਹੈ ਇਸ ਸਰਕਾਰ ਦੇ ਵਿੱਚ ਵੀ ਆਊਟ ਕਰਵਾਉਣਗੇ ਤੇ ਨਾਲ ਹੀ ਸਾਨੂੰ ਜਿਹੜਾ ਹੈਗਾ ਸਾਡਾ ਜੌਬ ਦਾ ਸੁਪਨਾ ਵੀ ਜਿਹੜਾ ਹੈਗਾ ਪੂਰਾ ਕਰਵਾਉਣਗੇ। ਇਹ ਅਸੀਂ ਇੱਕ ਰਿਕੁਐਸਟ ਕਰ ਰਹੇ ਹਾਂ, ਹੰਬਲ ਦਿਲੋਂ ਰਿਕੁਐਸਟ ਕਰ ਰਹੇ ਹਾਂ ਤੇ ਨਾਲ ਹੀ ਰਿਕੁਐਸਟ ਕਰ ਰਹੇ ਹਾਂ ਬੱਚਿਆਂ ਨੂੰ ਕਿ ਜੁੜੋ, ਠੀਕ ਹੈ। ਤੁਹਾਨੂੰ ਨੰਬਰ ਮੈਂ ਸ਼ੇਅਰ ਕਰ ਦਿੱਤੇ ਹੈ। ਜਿਹੜਾ ਬੰਦਾ ਵੀ ਕੋਈ ਗੱਲ ਕਰਨਾ ਚਾਹੁੰਦਾ ਪ੍ਰਧਾਨ ਸਾਹਿਬ ਨਾਲ ਜਾਂ ਵਾਈਸ ਪ੍ਰਧਾਨ ਨਾਲ, ਤਾਂ ਉਹ ਗੱਲ ਵੀ ਕਰ ਸਕਦਾ ਹੈ। ਕਿਸੇ ਵੀ ਤਰ੍ਹਾਂ ਦੀ ਹੋਰ ਦਿੱਕਤ ਹੈਗੀ ਹੈ ਤਾਂ ਉਹ ਵੀ ਆਪਣੀ ਪ੍ਰੋਬਲਮ ਸਾਹਮਣੇ ਰੱਖ ਸਕਦਾ ਹੈ। ਹਰੇਕ ਤਰ੍ਹਾਂ ਦੀ ਸਪੋਰਟ ਕਰੋ ਫਿਜ਼ੀਕਲੀ ਤੇ ਉਹਨਾਂ ਨੂੰ ਕਿਹਦੀ ਲੋੜ ਹੈ? ਫਾਈਨਾਂਸ ਦੀ ਵੀ ਲੋੜ ਹੁੰਦੀ ਹੈ ਬਾਈ, ਇਕੱਲੇ ਜੇਬ ਚੋਂ ਪਾ ਕੇ ਤਾਂ ਕਰ ਨਹੀਂ ਸਕਦੇ। ਜੇਕਰ ਤੁਸੀਂ ਅਰੋੜਾ ਕਲਾਸਿਸ ਨਾਲ ਜੁੜੇ ਹੋਏ ਹੋ, ਕਿਸੇ ਵੀ ਤਰ੍ਹਾਂ ਦਾ ਕੋਈ ਬੈਚ ਪਰਚੇਜ਼ ਕਰਨਾ ਹੈ ਤਾਂ ਕੁਝ ਨਹੀਂ ਕਰਨਾ ਯਾਰ, ਅਰੋੜਾ ਕਲਾਸਿਸ ਐਪ ਕਰਨੀ ਹੈ, ਕੋਰਸ ਬਟਨ ਤੇ ਜਾਣਾ ਹੈ, ਆਪਦਾ ਫੇਵਰਿਟ ਕੋਰਸ ਲਿਖਣਾ ਹੈ, ਕੋਰਸ ਆ ਜਾਏਗਾ। Have a coupon code ਤੇ ਬਸ ਏ ਸੀ ਸੱਤ ਸੌ ਬਿਆਲੀ ਲਗਾ ਕੇ ਆਪਣਾ ਬੈਚ ਜੁਆਇਨ ਕਰ ਲਓ। ਆਈਫੋਨ ਯੂਜ਼ਰਸ ਨੇ ਆਈਫੋਨ ਯੂਜ਼ਰਸ ਨੇ ਕੀ ਕਰਨਾ ਹੈ? ਮਾਈ ਇੰਸਟੀਚਿਊਟ ਐਪ ਕਰਨੀ ਹੈ, ਠੀਕ ਹੈ। O R G code A R C ਮੰਗੇਗਾ, ਕੋਰਸ ਬਟਨ ਕਰਕੇ ਕਲਿੱਕ ਕਰਕੇ ਸਰਚ ਕਰਿਓ, have a coupon code 'ਚ ਆਪਣਾ ਕੂਪਨ ਕੋਡ ਲਾ ਕੇ ਆਪਣਾ ਬੈਚ ਜੁਆਇਨ ਕਰ ਲਿਓ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਦੇ ਲਈ ਇਸ ਟੈਲੀਗ੍ਰਾਮ ਨੂੰ ਤੇ ਨੰਬਰ ਤੇ ਕਾਲ ਕਰਿਓ ਜਾਂ ਮੇਰਾ Telegram channel Psychology with Ashim sir join ਕਰੋ। ਠੀਕ, ਤਾਂ ਉਮੀਦ ਹੈ ਜਾਣਕਾਰੀ ਚੰਗੀ ਲੱਗੀ ਹੋਏਗੀ। ਉਮੀਦ ਹੈ ਤੁਸੀਂ ਕਲਾਸ ਨੂੰ ਸ਼ੇਅਰ ਜ਼ਰੂਰ ਕਰੋਗੇ ਤੇ ਉਮੀਦ ਹੈ ਤੁਸੀਂ ਯੂਨੀਅਨ ਦੀ ਸਪੋਰਟ ਕਰੋਗੇ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਬਾਈ, ਸਪੋਰਟ ਚਾਹੀਦੀ ਹੈ, ਪਰ ਸਿਰਫ ਸ਼ਾਂਤੀਪੂਰਵਕ ਤਰੀਕੇ ਦੇ ਨਾਲ। ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਹੈ, ਕੋਈ ਗੱਲ ਡਿਸਕਸ ਕਰਨੀ ਹੈ, ਕੋਈ ਪ੍ਰੋਬਲਮ ਹੈ, ਤੁਸੀਂ ਇਹਨਾਂ ਨੰਬਰਾਂ ਉੱਪਰ ਕਾਲ ਕਰ ਸਕਦੇ ਹੋ ਤੇ ਜੁੜ ਸਕਦੇ ਹੋ ਅਰੋੜਾ ਕਲਾਸਿਸ ਦੇ ਨਾਲ। ਜਿਵੇਂ ਬਾਕੀ ਬੱਚਿਆਂ ਨੇ ਆਪਣਾ ਸੁਪਨਾ ਸਾਕਾਰ ਕੀਤਾ, ਜਿਵੇਂ ਬਾਕੀ ਬੱਚਿਆਂ ਨੇ ਪੀਐਸ ਟੈਟ ਈਟੀ ਕੈਡਰ ਦਾ ਸੁਪਨਾ ਅਰੋੜਾ ਕਲਾਸਿਸ ਸਾਕਾਰ ਕੀਤਾ ਹੈ, ਤਾਂ ਤੁਸੀਂ ਵੀ ਉਸੇ ਤਰੀਕੇ ਨਾਲ ਅਰੋੜਾ ਕਲਾਸਿਸ ਦੇ ਨਾਲ ਜੁੜ ਕੇ ਆਪਣੇ ਸੁਪਨੇ ਨੂੰ ਕੀ ਕਰ ਸਕਦੇ ਹੋ? ਸਾਕਾਰ ਕਰ ਸਕਦੇ ਹੋ। ਤੇ ਮੈਂ ਫੇਰ ਕਹਾਂਗਾ ਕਿ ਵੈਕੈਂਸੀਜ਼ ਜਿਹੜੇ ਦੱਸ ਦਿੱਤੀ ਤੁਹਾਨੂੰ ਕਿ ਕਦੋਂ ਕਦੋਂ ਪੋਸਟਾਂ ਆਈਆਂ, ਤੇ ਉਮੀਦ ਹੈ ਕਿ ਭਾਈ ਹੁਣ ਜਿਹੜੀਆਂ ਤਿੰਨ ਸਾਲ ਦਾ ਜਿਹੜਾ ਉਹ ਪਿਆ ਨਾ ਆਪਣਾ ਸੋਕਾ ਪਿਆ ਹੋਇਆ, ਠੀਕ ਹੈ, ਪੰਜਾਬ ਦੇ ਵਿੱਚ ਸੋਕਾ ਪਿਆ ਹੋਇਆ, ਉਹ ਖਤਮ ਹੋਏਗਾ ਤੇ ਬਹੁਤ ਜਲਦ master cadre, E T T cadre, N T T, P T I, ਠੀਕ ਹੈ, ਜਾਂ ਪੀਟੀ ਟੀਚਰ, ਠੀਕ, ਕੰਪਿਊਟਰ ਵੀ ਇਹਨਾਂ ਨੇ ਕਿਹਾ ਸੀ, ਠੀਕ ਹੈ, ਕੰਪਿਊਟਰ ਵੈਕੈਂਸੀਜ਼ ਇਹ ਜਿਹੜੀਆਂ ਹੈਗੀਆਂ ਬਹੁਤ ਜਲਦ ਆਊਟ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ K V S ਤਾਂ ਉਹਨਾਂ ਨੇ ਕਹਿ ਹੀ ਦਿੱਤਾ, ਸੈਂਟਰ ਗਵਰਨਮੈਂਟ ਦੀਆਂ ਆ ਗਿਆ K V S, CTET ਜੁਲਾਈ ਦੇ ਵਿੱਚ ਕਹਿ ਰਿਹਾ, K V S ਆ ਰਿਹਾ, D S S S B ਵੀ ਉਹਨਾਂ ਨੇ ਅਨਾਉਂਸ ਕਰਤਾ। ਇਸ ਤੋਂ ਇਲਾਵਾ ਹਰਿਆਣਾ ਦੀ ਜੇ ਮੈਂ ਗੱਲ ਕਰਾਂ ਤਾਂ ਹਰਿਆਣਾ ਕੈਡਰ, ਰਾਜਸਥਾਨ ਦੀ ਗੱਲ ਕਰਾਂ ਤਾਂ ਰਾਜਸਥਾਨ ਦਾ mains second grade, third grade, ਇਹ ਪੋਸਟਾਂ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਤਾਂ ਬਈ ਤਿਆਰੀ ਨਾ ਛੱਡੋ। ਹਰ ਇੱਕ ਚੀਜ਼ ਦਾ ਸਿਲੇਬਸ ਸੇਮ ਹੈ, ਇੱਕ ਬੈਚ ਵੀ ਲਿਆ ਹੋਇਆ, ਬਾਕੀ ਤਿਆਰੀ ਨਾਲ ਨਾਲ ਹੋ ਜਾਏਗੀ। ਪਰ ਬੈਚ ਪਰਚੇਜ਼ ਕਰਨਾ ਹੈ ਤਾਂ ਕੂਪਨ ਕੋਡ ਇੱਕੋ ਹੀ ਚੱਲੂਗਾ, A C ਸੱਤ ਸੌ ਬਿਆਲੀ। ਮਿਲਦੇ ਹਾਂ ਅਗਲੀ ਕਲਾਸ ਅਗਲੇ ਕਲਾਸ ਦੇ ਵਿੱਚ। ਉਮੀਦ ਹੈ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ।